ਫਰੋਜ਼ਪੁਰ ਦੇ ਫਰੋਜ਼ਪੁਰ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਜਾ ਹੀ ਰਹੇ ਹਾਂ ਤੁਹਾਨੂੰ ਪਤਾ ਹੀ ਹੈ ਕਈ ਦਿਨਾਂ ਤੋਂ ਅੱਜ ਅਸੀਂ ਪਿੰਡ ਕਾਲੂ ਵਾਲੇ ਆਏ ਹਾਂ ਇਹ ਉਹ ਪਿੰਡ ਹੈ ਜਿਹੜਾ ਚਾਰੇ ਪਾਸੇ ਦਰਿਆ ਨੇ ਘੇਰਿਆ ਹੋਇਆ ਤੇ ਬੇੜੀ ਨਾਲ ਹਜੇ ਵੀ ਬੇੜੀ ਨਾਲ ਆਉਣਾ ਪੈਂਦਾ ਤੇ ਜੇ ਹੜ੍ਹ ਨਹੀਂ ਵੀ ਸੀ ਉਦੋਂ ਵੀ ਬੇੜੀ ਨਾਲ ਹੀ ਆਉਣਾ ਪੈਂਦਾ ਸੀ ਤੇ ਜਿਹੜੇ ਸਕੂਲੇ ਪੜ੍ਹਨ ਵੀ ਜਾਂਦੇ 5ਵੀਂ ਤੋਂ ਗਾਂਝਵਾਕ ਤੇ ਉਹ ਬੇੜੀ ਰਾਹੀਂ ਜਾਂਦੇ ਤੇ ਬੇੜੀਆਂ ਰਾਹੀਂ ਜਾ ਜਾ ਕੇ ਆਹ ਮੁੰਡਾ ਲੋ ਕਰ ਰਿਹਾ ਅੱਜ ਬੇੜੀਆਂ ਰਾਹੀਂ ਜਾ ਜਾ ਕੇ ਐਸੇ ਪਿੰਡੋਂ ਜਿੱਥੇ ਕੋਈ ਸਹੂਲਤ ਵੀ ਨਹੀਂ ਸੋ ਇਹਦੇ ਜਿਹੜਾ ਤੂੰ ਮੇਰੇ ਅੱਗੇ ਪੜ੍ਹਨ ਵੀ ਚਾਹਣਾ ਅਸੀਂ ਆਪ ਦੇ ਬਲ ਨੀਰੂ ਮੈਡਮ ਨੇ ਸੁਰਿੰਦਰ ਮੈਡਮ ਨੇ ਸੁਜੀਤ ਭਾਜ ਨੇ এডਿਕੇਸ਼ਨ ਲਈ ਤੇਰੇ ਲਈ ਜੋ ਕਰ ਸਕਦੇ ਹੋ ਕਰਾਂਗੇ ਨਾਲ ਦੀ ਨਾਲ 15 ਦੇ 15 ਪਿੰਡਾਂ ਦੇ ਵਿੱਚ ਜਿਹੜੇ ਦਾਖਲੇ ਨਹੀਂ ਬੱਚਿਆਂ ਦੇ ਹੋਣੇ ਨੇ ਉਹਨਾਂ ਦੀ ਜਿੰਨੀ ਫੀਸ ਆ ਸਾਰੀ ਦੀ ਸਾਰੀ ਦੀ ਜ਼ਿੰਮੇਵਾਰ ਜ਼ਿੰਮਾ ਜਿਹੜਾ ਉਹ ਨੀਰੂ ਬਾਜਰਾ ਮੈਡਮ ਨੇ ਚੱਕਿਆ ਬੋਰਡ ਦੇ ਜਿਹੜੇ ਇਗਜ਼ਾਮ ਹੋਣੇ ਨੇ ਤੇ ਜਿੰਨਾ ਗਾਂ ਨੂੰ ਤੁਹਾਨੂੰ ਡੀਜ਼ਲ ਖਾਦਾਂ ਦੀ ਲੋੜ ਪੈਣੀ ਹੈ ਹਜੇ 8-10 ਦਿਨਾਂ ਤੇ ਉਹ ਦਸਿੰਦਰ ਮੈਡਮ ਕਹਿੰਦੇ ਮੈਂ ਹਾਜ਼ਰ ਸੋ ਸਾਰੇ ਲੱਗੇ ਹੋਏ ਆ ਇੱਥੇ ਸਾਰੀਆਂ ਫਸਲਾਂ ਤਬਾਹ ਨੇ ਪਿੰਡ ਤਬਾਹ ਨੇ ਟੋਟਲੀ ਤੋ ਜਿਹੜੇ ਜਿੱਥੇ ਤੱਕ ਵੀ ਸਾਡੀ ਗੱਲ ਪਹੁੰਚਦੀ ਹੋਰ ਵੀ ਵੀਰ ਭਰਾ ਜਿਹੜੇ ਮਦਦ